ਦਰਸ਼ਕੋ, ਤੁਹਾਡਾ ਇੰਤਜ਼ਾਰ ਖਤਮ ਹੈ। ਹੁਣ ਤੁਹਾਨੂੰ ਸਾਨੂੰ ਫੋਨ ਕਰਕੇ ਪਤਾ ਕਰਨ ਦੀ ਲੋੜ ਨਹੀਂ ਹੈ ਕਿ ਕਿਹੜੀ ਪਾਰਟੀ ਕਿੰਨੇ ਪਾਣੀ ਵਿੱਚ ਹੈ, ਕਿਹੜਾ ਕੈਂਡੀਡੇਟ ਕਿੰਨੇ ਪਾਣੀ ਵਿੱਚ ਹੈ ਤੇ ਕਿਹੜਾ ਕੈਂਡੀਡੇਟ ਕਿਸ ਨੂੰ ਮਾਤ ਦੇ ਰਿਹਾ ਹੈ। ਤੁਹਾਡੇ ਸਾਹਮਣੇ ਜਲਦੀ ਹੀ ਸਿਟੀ ਲਾਈਵ ਦੀ ਜਿਹੜੀ ਟੀਮ ਹੈਗੀ ਹੈ, ਉਹ ਇੱਕ ਇੱਕ ਹਲਕੇ ਦੀਆਂ ਨੀਅਰ ਅਬਾਊਟ, ਜੇਕਰ ਸੱਤ ਹਲਕਿਆਂ ਦੀ ਗੱਲ ਕਰੀਏ ਤਾਂ ਸੱਤ ਹਲਕੇ ਦੀਆਂ ਰਿਪੋਰਟਾਂ ਜਿਹੜੀਆਂ ਨੇ ਤੁਹਾਡੇ ਤੱਕ ਬਹੁਤ ਜਲਦੀ ਪਹੁੰਚਦੀਆਂ ਕਰ ਰਿਹਾ। ਸੋ ਆਪਣੇ ਸਿਟੀ ਲਾਈਵ ਚੈਨਲ ਨੂੰ ਵਾਚ ਕਰਦੇ ਰਹੋ, ਕਿਉਂਕਿ ਸਿਟੀ ਲਾਈਵ ਦੀ ਜੋ ਖਬਰ ਹੁੰਦੀ ਹੈ, ਰਿਪੋਰਟ ਹੁੰਦੀ ਹੈ, ਜੈਨੂਇਨ ਹੁੰਦੀ ਹੈ। ਸਭ ਤੋਂ ਪਹਿਲਾਂ ਰਿਪੋਰਟ ਦੇਣ ਜਾ ਰਹੇ ਹਾਂ ਤੁਹਾਨੂੰ ਹਲਕਾ ਦਾਖਾ ਔਰ ਹਲਕਾ ਗਿੱਲ ਔਰ ਹਲਕਾ ਰਾਏਕੋਟ ਦੀਆਂ ਤਿੰਨੋਂ ਹਲਕਿਆਂ ਦੀਆਂ ਰਿਪੋਰਟਾਂ ਕਿ ਕਿਹੜੀ ਪਾਰਟੀ ਦੇ ਉੱਤੇ ਕਿਹੜੀ ਪਾਰਟੀ ਭਾਰੀ ਪੈਂਦੀ ਹੈ ਤੇ ਕਿਹੜਾ ਕੈਂਡੀਡੇਟ ਕਿੰਨੀ ਹਲਕਾ ਹੈ ਤੇ ਕਿਹੜਾ ਕੈਂਡੀਡੇਟ ਕਿੰਨਾ ਭਾਰਾ ਹੈ, ਕੌਣ ਕਿੰਨੇ ਪਾਣੀ ਦੇ ਵਿੱਚ ਹੈ, ਇਹ ਜਾਣਨ ਦੇ ਲਈ ਅੱਜ ਤੋਂ ਸਿਟੀ ਲਾਈਵ ਦੀ ਟੀਮ ਦੀਆਂ ਸਰਗਰਮੀਆਂ ਅਤੇ ਜੋ ਹਲਕਿਆਂ ਦੇ ਵਿੱਚ ਵਿਚਰ ਕੇ ਸਰਵੇ ਨਿਕਾਲਣਾ ਹੈ, ਉਹ ਸਾਰਾ ਨਿਚੋੜ ਤੁਹਾਡੇ ਕੋਲ ਸ਼ਾਮ ਤੋਂ ਰੱਖਣ ਜਾ ਰਹੇ ਹਾਂ।